ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Kirat dairy farm ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਭਾਣਾ, ਤਹਿਸੀਲ ਤੇ ਜ਼ਿਲ੍ਹਾ ਸਾਨੂੰ ਫਰੀਦਕੋਟ ਪੈਂਦਾ ਏ। ਬਾਈਆਂ ਦਾ ਵਪਾਰ ਦਾ ਕੰਮ ਆ, ਇਸ ਕਰੋਂ ਆਪਣੀ ਦੂਜੀ ਵੀਡੀਓ ਆ। ਇਮਾਨਦਾਰ ਵੀਰ ਹੈਗੇ, ਜੋ ਚੀਜ਼ ਦੱਸ ਕੇ ਦਿੰਦੇ ਹੈਗੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰਿਆਂ ਰਿਕੁਐਸਟ ਆ ਕਿ ਆਪਾਂ ਚੈਨਲ ਜਰੂਰ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਨੋਟੀਫਿਕੇਸ਼ਨ ਮਿਲਦਾ ਰਹੇ। ਜੇ ਕਿਸੇ ਵੀਰ ਨੇ ਪਸ਼ੂ ਸੇਲ ਕਰਨਾ ਹੋਵੇ ਜਾਂ ਇੱਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ ਜੀ। ਮੇਰਾ ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਤਿਰਾਸੀ ਤਰਾਨਵੇਂ ਚਾਰ ਅਠਾਸੀ ਹੈ ਜੀ। ਤਸੱਲੀ ਪਰਖ ਤੁਸੀਂ ਆ ਕੇ ਕਰਨੀ ਆ, ਤੁਸੀਂ ਪੈਸੇ ਲਾਉਣੇ ਆ ਜੀ। ਜੇ ਤਾਂ ਕੋਈ ਸੋਇਆ ਸੋਇਆ ਨਾਗਾ ਦੋ ਟਾਈਮ ਚੋ ਕੇ ਲਵੋ ਤੇ ਜੇ ਕੋਈ ਗੱਭਣਾ ਦਾ ਚਿੱਪਾ ਕੇ ਚੰਗੀ ਤਰ੍ਹਾਂ ਪਾਸ ਕਰਕੇ ਲਵੋ ਜੀ। ਬਾਕੀ ਜਾਣਕਾਰੀ ਬਾਈ ਤੋਂ ਲੈ ਲੈਂਦੇ ਆ ਜੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਨਾਮ ਦੱਸ ਦੀ ਬਾਈ।
ਨਾਂ ਜਗਦੀਪ ਸਿੰਘ ਜੀ।
ਠੀਕ ਆ ਬਾਈ। ਇੱਕ ਝੋਟੀ ਵਿਕਾਊ ਆ ਜੀ?
ਪਿੰਡ ਭਾਣਾ, ਜ਼ਿਲ੍ਹਾ ਫਰੀਦਕੋਟ ਜੀ।
ਠੀਕ ਆ ਬਾਈ। ਕੀ ਡਿਟੇਲ ਆ ਬਾਈ ਇਹਦੀ?
ਇਹ ਪਹਿਲਣ ਸੂੰਦੀ ਹੈ ਜੀ।
ਠੀਕ ਆ, ਦੰਦੋਂ?
ਦੰਦੋਂ ਤਾਂ ਪੂਰੀ ਹੈ ਜੀ।
ਠੀਕ ਆ, ਜਵਾਨ ਹੀ ਆ ਹੈਂ।
ਹਾਂ, ਜਵਾਨ।
ਠੀਕ ਆ ਜੀ। ਦਿਨ ਕਿੰਨੇ ਲੈ ਜਾਊ ਬਾਈ ਇਹ?
ਚਾਰ ਪੰਜ ਦਿਨ ਲੈ ਜੀ।
ਠੀਕ ਆ ਬਾਈ। ਤੋਰ ਲਈ ਮਾੜੀ ਜੀ ਖੋਲ ਕੇ। ਲਓ ਵੀ ਦੋਸਤੋ, ਦਰਮਿਆਨੇ ਕੱਦ ਕਾਠ ਦੀ ਹੈਗੀ, ਜਾਂ ਬਾਹਲੀ ਵੱਡੀ ਤੇ ਨਾ ਬਾਹਲੀ ਨਿੱਕੀ ਜੀ ਹੈਗੀ। ਪਹਾੜੀ ਏਰੀਏ ਦੇ ਕੰਮ ਦੀ ਹੈਗੀ ਇਹ, ਆਪਾਂ ਕਹਿੰਦੇ ਪਹਾੜੀਆਂ ਦੇ ਕੰਮ ਦੀ ਹੈਗੀ। ਇੱਕ ਸਾਈਡ ਤੇ ਬਾਈ ਕਹਿੰਦਾ ਮਾੜੀ ਜੀ ਭਾਲਾ, ਬਹੁਤ ਸੋਹਣਾ ਹਵਾਨਾ ਤਿਆਰ ਕਰਦੀ ਆਉਂਦੀ ਆ। ਪਹਿਲਾ ਸੂਆ, ਦੰਦੋਂ ਜਵਾਨ ਆ, ਨਿੱਗਰ ਨੁੱਗਰ ਬਹੁਤ ਆ ਗਈ। ਸਿੰਗੀ ਸੁੰਗੀ ਪੂਰੀ ਗੋਲ ਕਰਦੀ ਆਉਂਦੀ ਤੇ ਵੇਖ ਸਕਦੇ ਹੋ, ਸੋਹਣੀ ਸਿੰਗੀ ਆ, ਨਿੱਕੀ ਸਿੰਗੀ ਦੀ ਆ। ਹਵਾਨਾ ਬਹੁਤ ਸੋਹਣਾ ਪੱਟਦੀ ਆਉਂਦੀ ਆ। ਐਚ ਵੜਾ ਨੂੰ ਲਸ਼ ਲਸ਼ ਕਰਦਾ ਹਵਾਨਾ। ਇਹ ਦਿਨ ਪੰਜ ਤੋਂ ਸੱਤ ਪਏ ਹੈਗੇ। ਸੌਖੀ ਆ ਝੋਟੀ, ਦਿਨ ਵੱਧ ਵੀ ਲਿਜਾ ਸਕਦੀ ਹੈਗੀ। ਸੋਹਣਾ ਥਣ ਕੱਢੂਗੀ। ਵਾਲ ਢਿੱਲਾਂ ਬਹੁਤ ਪਈਆਂ ਤੇ ਦੇਖ ਸਕਦੇ ਹੋ ਹਜੇ। ਆ ਜੇ ਸਾਈਡ ਤੇ ਕਰੀ ਬਾਈ ਕਹਿੰਦਾ ਭਾਲ ਜੀ ਕੀਤੀ ਹੋਈ ਆ ਸਾਈਡ ਤੇ ਇਹਦੇ।
ਇਹਦਾ ਭਾਰ ਹੈ ਤਾਂ ਬੇਫਿਕਰ ਹੋ ਕੇ, ਉਹ ਚੀਜ਼ ਦਾ ਬੇਫਿਕਰ ਹੋ ਗਿਆ ਅੱਜ।
ਹਾਂ, ਇਹਦਾ ਭਾਲਾ ਇਹਦੇ ਵੱਲੋਂ ਬੇਫਿਕਰ ਹੋ ਜਾ। ਠੰਡੀ ਸੀਰ ਐਚ ਵੜਾ ਵਰਗੀ ਤੁਸੀਂ ਦੇਖ ਸਕਦੇ ਹੋ। ਨਾ ਕੋਈ ਲੜ ਛੱਤ ਕੀ ਕੀਤੀ ਇਹਨੇ, ਪੂਰਾ ਵੀ ਨਹੀਂ ਕੋਈ। ਵਜਨ ਵਜਨ ਬਹੁਤ ਹੈਗਾ। ਫੇਸ ਕੁਆਲਿਟੀ ਤੋਂ ਦੁਬਾਰਾ ਫਿਰ ਚੈੱਕ ਕਰਾ ਦਿੰਦੇ ਆਗੇ। ਨਿੱਕੀ ਸਿੰਗੀ ਦੀ ਹੈਗੀ ਆ, ਤੁਸੀਂ ਦੇਖ ਸਕਦੇ ਹੋ ਜੀ। ਪਹਾੜੀਆਂ ਦੇ ਕੰਮ ਦੀ ਆ, ਫੁੱਲ ਵਾਲੀ ਵਧੀਆ। ਥਣ ਤੁਹਾਨੂੰ ਫੇਰ ਨੇੜੇ ਤੋਂ ਵਿਖਾ ਦਿੰਦੇ ਇੱਕ ਵਾਰੀ। ਸੋਹਣੇ ਥਣ ਕੱਢੂਗੀ, ਐਦਾਂ ਲੈਂਦੀ ਹੈਗੀ, ਕੱਲੀ ਕੱਚੀ ਕੱਚੀ ਹੈਗੀ। ਜੇ ਕੋਈ ਤਿਆਰ ਹੋਈ ਤੇ ਵੀਡੀਓ ਪੈਂਦੀ ਤਾਂ ਹਵਾਨਾ ਕੋ ਹੋਰ ਵਿਖਾਉਣਾ ਸੀ ਇਹਨੇ। ਆ ਸੋਹਣਾ ਹਵਾਨਾ ਦੇ ਵਿੱਚ ਚਾਰ ਹੀ ਥਣ ਆ, ਕੋਈ ਫੋਟ ਛਾਂਗ ਨਹੀਂ ਗੀ। ਮੁੱਲ ਫਿਰ ਇਹਦਾ ਬਾਈ?
ਮੁੱਲ ਮੰਗਣ ਨੂੰ ਜਿੰਨਾ ਮਰਜ਼ੀ, ਮੈਂ ਪਚਾਨਵੇਂ ਹਜ਼ਾਰ ਰੁਪਏ ਦੇ ਦਿਆਂ।
ਠੀਕ ਹੈ ਬਾਈ, ਵਿੱਚੋਂ ਕੋਈ ਮਾਣ ਤਾਣ?
ਮਾਣ ਤਾਣ ਜ਼ਰੂਰ ਕਰਾਂਗੇ।
ਲਓ ਦੋਸਤੋ, ਪਚਾਨਵੇਂ ਹਜ਼ਾਰ ਰੁਪਈਏ ਦੀ ਡਿਮਾਂਡ ਆ ਗਈ, ਵਿੱਚੋਂ ਕੀ ਮਾਣ ਤਾਣ ਹੋ ਜਾਊਗਾ। ਜਿਹਦੇ ਪਸੰਦ ਆਵੇ ਤੁਸੀਂ ਬਾਈ ਨਾਲ ਗੱਲਬਾਤ ਕਰ ਲੈਣੀ ਹੈਗੀ। ਨੰਬਰ ਸਕਰੀਨ ਤੇ ਚੱਲੀ ਜਾਣਾ ਵਾ। ਧੰਨਵਾਦ ਜੀ।